ਮੁੱਖ ਮੰਤਰੀ ਨੇ ਪਿਛਲੇ 4-5 ਦਿਨਾਂ ਦੇ ਵਿੱਚ ਬੜੇ ਵੱਡੇ ਐਕਸ਼ਨਾਂ ਦੀ ਤੁਸੀਂ ਜਿਵੇਂ ਕਿਹਾ ਗੱਲ ਕੀਤੀ ਹੈ, ਪਰ ਉਹਨਾਂ ਸਾਰਿਆਂ ਦੀ ਬਜਾਏ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਜ਼ਰੂਰ ਅੱਗੋਂ ਟੱਕਰੀਆਂ ਨੇ। ਅੱਜ ਕਿਸਾਨ ਭਵਨ ਦੇ ਵਿੱਚ ਕਹਿੰਦੇ ਕਿ ਮੁੱਖ ਮੰਤਰੀ ਦਾ ਝੂਠ ਅਸੀਂ ਬੇਪਰਦ ਕਰ ਦਿੱਤਾ, ਜੇ ਉਹਨਾਂ 'ਚ ਹਿੰਮਤ ਹੁੰਦੀ ਸਾਡੇ ਸਾਹਮਣੇ ਆ ਕੇ ਬਹਿੰਦੇ। ਉਹ ਬਾਹਰ ਕੁਝ ਹੋਰ ਕਹਿ ਕੇ ਆਏ, ਝੂਠ ਮਾਰਦੇ ਰਹੇ, ਅਸੀਂ ਅੱਜ ਆਏ ਹਾਂ ਗੱਲ ਕਰਦੇ। ਤੇ ਨਾਲ ਹੀ ਉਹਨਾਂ ਨੇ 26 ਨੂੰ ਕਾਲ ਦਿੱਤੀ ਹੈ, ਪੰਜਾਬ ਵਿਧਾਨ ਸਭਾ ਵੱਲ ਕਹਿੰਦੇ ਮਾਰਚ ਕਰਾਂਗੇ ਅਸੀਂ, ਜੇ ਸਾਨੂੰ ਚੰਡੀਗੜ੍ਹ ਨਾ ਆਉਣ ਦਿੱਤਾ ਤੇ ਫਿਰ ਅਸੀਂ ਹੋਰ ਤਿੱਖਾ ਐਕਸ਼ਨ ਕਰਾਂਗੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਬੰਦੇ ਕੋਲ ਸਮਾਂ ਤੇ ਸਥਾਨ ਆਪਣਾ ਨਾ ਹੋਵੇ, ਉਦੋਂ ਖੇਡਾਂ ਨਹੀਂ ਖੇਡਣੀਆਂ ਚਾਹੀਦੀਆਂ। ਕਿਸਾਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਦੇ 3 ਸਾਲ ਨੇ, ਔਰ ਇਹਨਾਂ ਨੂੰ ਇਹ ਪਤਾ ਸੀ ਕਿਸਾਨਾਂ ਨੂੰ ਕਿ ਅਰਵਿੰਦ ਕੇਜਰੀਵਾਲ ਹੁਣੀ ਪੰਜਾਬ ਆਏ, ਤੇ ਪਤਾ ਵੀ ਸਾਰੇ ਪੰਜਾਬ ਨੂੰ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਣਾ ਨੇ ਅਰਵਿੰਦ ਕੇਜਰੀਵਾਲ ਦੇ ਨਾਲ ਵੀ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇੱਕ ਰਵਾਇਤ ਆ ਕਿ ਉਹਨਾਂ ਨੂੰ ਦੁਰਗਾਣਾ ਮੰਦਿਰ ਵੀ ਸਾਰਿਆਂ ਨੂੰ ਜਾਣਾ ਪੈਂਦਾ, ਫਿਰ ਉੱਥੇ ਵੀ ਜਾਣਾ ਪੈਂਦਾ ਹੈਗਾ, ਆਪਣਾ ਰਾਮ ਤੀਰਥ ਸੀ ਜਾਣਾ ਪੈਂਦਾ। ਸ਼ੁਕਰ ਕਿ ਅੰਮ੍ਰਿਤਸਰ ਈਸਾਈ ਭਾਈਚਾਰੇ ਦਾ ਕੋਈ ਵੱਡਾ ਸਥਾਨ ਹੈ, ਨਹੀਂ ਤਾਂ ਉੱਥੇ ਵੀ ਜਾ ਕੇ ਮੱਥਾ ਟੇਕਣਾ, ਬੋਧੀਆਂ ਦਾ ਵੀ, ਜੈਨੀਆਂ ਦਾ, ਇੱਕ ਰਵਾਇਤ ਸਿਆਸੀ ਪਾਰਟੀਆਂ ਦੀ ਹੈ। ਹੁਣ ਕਿਸਾਨਾਂ ਨੂੰ ਪਤਾ ਸੀ, ਹੁਣ ਉਹ ਭਗਵੰਤ ਮਾਨ ਸਾਹਿਬ ਹੋਣੀ ਆਪਣੇ ਉਹ ਵਾਲੇ ਪ੍ਰੋਗਰਾਮ ਛੱਡ ਕੇ ਕਿਸਾਨਾਂ ਦੇ ਨਾਲ ਡਿਬੇਟ ਕਰਨ ਤੇ ਨਹੀਂ ਰਹੇ। ਇਸ ਕਰਕੇ ਇਹਨਾਂ ਨੇ ਤਾਂ ਅੱਜ ਦਾ ਦਿਨ ਪਤਾ ਨਹੀਂ ਕਿਵੇਂ ਰੱਖਿਆ, ਸੋਚ ਕੇ ਰੱਖਿਆ ਕਿ ਨਹੀਂ ਸੋਚ ਕੇ ਰੱਖਿਆ ਹੈਗਾ, ਕਿਉਂਕਿ aam aadmi party ਦੇ ਪੋਲੀਟੀਕਲ ਬੌਸ ਕੌਣ ਆ? ਉਹ ਹੈਗੇ ਨੇ ਅਰਵਿੰਦ ਕੇਜਰੀਵਾਲ, ਤੇ ਕੋਈ ਵੀ ਪੋਲੀਟੀਕਲ ਬੌਸ ਨੂੰ ਛੱਡ ਕੇ ਤੇ ਆ ਨਹੀਂ ਸਕਦਾ ਜੀ। ਠੀਕ ਹੈ ਜੀ। ਹੁਣ ਕਿਉਂਕਿ ਕੱਲ੍ਹ ਉਹਨਾਂ ਨੇ ਦੋਨਾਂ ਨੇ ਲੁਧਿਆਣੇ ਦੇ ਜਿਹੜੇ ਉਦਯੋਗਪਤੀ ਨੇ, ਚਾਹੇ ਛੋਟੇ ਚਾਹੇ ਵੱਡੇ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਚਾਹੇ ਅਰਬਾਂਪਤੀ ਚਾਹੇ ਖਰਬਾਂਪਤੀ, ਉਹਨਾਂ ਦੇ ਨਾਲ ਮੁਲਾਕਾਤ ਆ। ਲੁਧਿਆਣੇ ਦੇ ਉਦਯੋਗਪਤੀਆਂ ਦੇ ਨਾਲ ਗੱਲ ਹੈ, ਕਿਉਂਕਿ ਉੱਥੇ ਸੰਜੀਵ ਅਰੋੜਾ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੂੰ ਉਮੀਦਵਾਰ ਬਣਾਇਆ ਤੇ ਉਹਦੇ ਕਹਿਣ ਤੇ ਇਹ ਮੀਟਿੰਗ ਆ। ਮੀਟਿੰਗ ਉਦਯੋਗਪਤੀਆਂ ਨੂੰ ਖੁਸ਼ ਕਰ ਲਿਆ, ਮਤਲਬ ਤੁਹਾਡੀ ਜਿਹੜੀ ਸੀਟ ਆ ਉਹ ਪੱਕੀ ਹੈਗੀ ਆ। ਵੈਸੇ ਵੀ ਸਰਕਾਰ ਜਿਹੜੀ ਆ ਬਾਈ ਇਲੈਕਸ਼ਨ ਜਿੱਤੀ ਜਾਂਦੀ ਹੁੰਦੀ ਆ, ਕੋਈ ਨਵੀਂ ਗੱਲ ਨਹੀਂ ਆ। ਇਸ ਕਰਕੇ ਕੱਲ੍ਹ ਤੇ ਉਹਨਾਂ ਦਾ ਉੱਥੇ ਪ੍ਰੋਗਰਾਮ ਆ, ਉਸ ਤੋਂ ਬਾਅਦ ਇੱਥੇ ਰੈਲੀਆਂ ਵੀ ਹੋਣਗੀਆਂ। ਤੇ ਅਰਵਿੰਦ ਕੇਜਰੀਵਾਲ ਸਾਹਿਬ ਤਾਂ ਹੁਣ ਜ਼ਿਆਦਾ ਪੰਜਾਬ 'ਚ ਹੀ ਰਹਿਣਗੇ, 2 ਸਾਲ ਤੇ ਉਹ ਪੰਜਾਬ 'ਚ ਹੀ ਰਹਿਣਗੇ, ਹਫ਼ਤੇ ਖੰਡ ਵਾਸਤੇ ਦਿੱਲੀ ਜਾਇਆ ਕਰਨਗੇ, ਬਾਕੀ ਤੋਂ ਉਹ ਇੱਥੇ ਹੀ ਰਹਿਣਗੇ, ਇੱਥੇ ਹੀ ਉਹ ਆਪਣੀਆਂ ਸਿਆਸੀ ਗਤੀਵਿਧੀਆਂ ਵਧਾਉਣਗੇ, ਘਟਾਉਂਦੇ ਨਹੀਂ ਵਧਾਉਂਦੇ ਆ, ਮੀਟਿੰਗਾਂ ਕਰਨਗੇ, 1 ਟੂ 1 ਮੀਟਿੰਗਾਂ ਕਰਨਗੇ, ਮੈਨ ਟੂ ਮੈਨ ਕਰਨਗੇ। ਅਜੀਤ ਜੀ, ਕਿਸਾਨਾਂ ਦਾ ਮਸਲਾ ਹੈਗਾ, ਤੁਸੀਂ ਘਿਰਾਓ ਕਰੋ, ਵਿਧਾਨ ਸਭਾ ਦਾ ਕਰੋ, MLA ਕਰੋ, ਇਹ ਇੱਕ ਡੈਮੋਕ੍ਰੈਟਿਕ ਤਰੀਕਾ ਲੋਕਤੰਤਰ ਦੇ ਵਿੱਚ ਸਾਨੂੰ ਹੱਕ ਦਿੱਤਾ ਹੈ। ਹੁਣ ਹੈ ਕਿ ਉੱਦਣ ਜਿਹੜੇ ਵੇ, ਕਿਉਂਕਿ ਇਹ ਕਹਿੰਦੇ ਸੀ ਕਿ ਮੁੱਖ ਮੰਤਰੀ ਭੱਜ ਗਏ ਨੇ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਕੇ ਗਏ, ਉਹ ਉਹਨਾਂ ਨੇ ਆ ਕੇ ਕਹਿ ਦਿੱਤਾ ਕਿ ਮੈਂ ਤੇ ਸਵਾਲਾਂ ਦੇ ਜਵਾਬ, ਮੈਂ ਤੇ ਮੀਟਿੰਗਾਂ ਦੇ ਵਿੱਚ ਮੰਗਾਂ ਵੀ ਮੰਨ ਲਈਆਂ, ਪਰ ਮੈਂ ਤੇ ਇਹਨਾਂ ਨੂੰ ਇਹੋ ਕਿਹਾ ਸੀ ਕਿ ਤੁਸੀਂ ਐਵੇਂ ਨਾ ਬਿਨਾਂ ਮਤਲਬ ਤੋਂ ਰਾਹ ਰੂਹ ਰੋਕ ਲਿਆ ਕਰੋ, ਸੜਕਾਂ ਰੋਕ ਲਓ, ਟ੍ਰੇਨਾਂ ਰੋਕ ਲਓ, ਲਾਈਨਾਂ ਧਰਨਾ, ਮੈਨੂੰ ਉਹ ਨਹੀਂ ਪ੍ਰਵਾਨ, ਕਿਉਂਕਿ ਲੋਕ ਖੱਜਲ ਹੁੰਦੇ। ਦੇਖੋ, ਉਹਨਾਂ ਨੇ ਇਹ ਵਾਲਾ ਜਿਹੜਾ ਭਗਵੰਤ ਮਾਨ ਦਾ ਮਾਸਟਰ ਸਟ੍ਰੋਕ ਬਣਾ ਕੇ ਕਿਸਾਨਾਂ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈਗਾ। ਹਾਲਾਂਕਿ ਕਿਸਾਨ ਬੜੇ ਤਗੜੇ ਨੇ, ਪੜ੍ਹੇ ਲਿਖੇ ਨੇ, ਮਤਲਬ ਤਗੜੇ ਨੇ, ਚੰਗੀ ਨੌਲੇਜ ਦੇ, ਪੁਰਾਣਾ ਤਜਰਬਾ, 40 40 50 50 60 60 ਸਾਲ ਹੋ ਚੁੱਕੇ। ਇਹਨਾਂ ਕਿਸਾਨਾਂ ਨੇ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਗਈਆਂ ਔਰ ਇੱਕ ਸੁਸਾਇਟੀ ਦੇ ਰਿਸਪੈਕਟਡ ਲੀਡਰ ਹੈਗੇ ਨੇ। ਔਰ ਸਾਡਾ ਪੰਜਾਬ ਵੀ ਖੇਤੀ ਪ੍ਰਧਾਨ ਸੂਬਾ, ਉਸ ਕੌਮ ਨੂੰ, ਉਸ ਜਥੇਬੰਦੀ ਨੂੰ ਸਰਕਾਰ ਨਜ਼ਰਅੰਦਾਜ਼ ਕਰਦੀ ਚੰਗੀ ਨਹੀਂ ਲੱਗਦੀ। ਟੇਬਲ ਤੇ ਬੈਠ ਕੇ ਹੀ ਮਸਲੇ ਹੱਲ ਹੁੰਦੇ ਨੇ।
ਇੱਕ ਸਵਾਲ ਦੇ ਜਵਾਬ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਵੀ ਕਿਹਾ ਪ੍ਰੈਸ ਕਾਨਫਰੰਸ 'ਚ, ਕਹਿੰਦੇ ਮੁੱਖ ਮੰਤਰੀ ਬਾਹਰ ਆ ਕੇ ਉਸ ਦਿਨ ਇਹ ਕਹਿੰਦੇ ਸੀ ਕਿ ਮੰਗਾਂ ਹੀ ਸੈਂਟਰ ਨਾਲ ਸੰਬੰਧਿਤ ਹੈ, ਪੰਜਾਬ ਨਾਲ ਲੈਣਾ ਦੇਣਾ ਨਹੀਂ। ਕਹਿੰਦੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਮੁਰਗੀਆਂ ਬੱਕਰੀਆਂ ਮਰਨ ਦਾ ਮੁਆਵਜ਼ੇ ਦਾ ਵਾਅਦਾ ਕਿਹਨੇ ਕੀਤਾ ਸੀ, ਹੋਰ ਵਾਅਦੇ ਕਿਹਨੇ ਕੀਤੇ ਸੀ, 18 ਦੀਆਂ 18 ਮੰਗਾਂ ਸੂਬਾ ਸਰਕਾਰ ਨਾਲ ਸੰਬੰਧਿਤ ਹੈ।
ਉਹੀ ਸਵਾਲ ਆ ਗਿਆ ਨੇ, ਉਹ ਤੇ ਕਹਿੰਦੇ ਕਿ ਜੇ ਤੁਸੀਂ ਧਰਨਾ ਰੋਕੋਗੇ ਤਾਂ ਮੈਂ ਉਹ ਵੀ ਨਹੀਂ ਮੰਨਦਾ, ਹਨਾ। ਹੁਣ ਇਹ ਹੀ ਹੈ ਕਿ ਹੁਣ ਕਿਸਾਨ ਆਉਂਦੇ ਨੇ, ਹੁਣ ਕਿਸਾਨਾਂ ਕੋਲ ਕੀ ਹੈ? ਕਿਸਾਨ ਸਿੱਧੀ ਸਰਕਾਰ ਨਾਲ ਲੜਾਈ ਲੜ ਨਹੀਂ ਸਕਦੇ। ਚੰਡੀਗੜ੍ਹ ਤੇ ਵੜਨ ਨਹੀਂ ਦੇਣਾ ਸੈਂਟਰ ਸਰਕਾਰ ਨੇ। ਇੱਥੇ ਤੇ ਪੰਜਾਬ ਦੇ MLA ਦੀ ਨਹੀਂ ਕੋਈ ਪੁੱਛਗਿੱਛ ਹੈਗੀ, ਤੇ ਪੰਜਾਬ ਦੀ ਨਹੀਂ ਪੁੱਛਗਿੱਛ ਹੈਗੀ, ਕਿਉਂਕਿ ਸਾਡੀ ਲੀਡਰਸ਼ਿਪ ਨੇ ਚੰਡੀਗੜ੍ਹ ਗਵਾ ਹੀ ਲਿਆ। ਇੱਥੇ ਤੇ ਸਾਡੇ ਪੰਜਾਬ ਦੀ ਤੇ ਇੱਜ਼ਤ ਰਹਿ ਨਹੀਂ ਗਈ ਚੰਡੀਗੜ੍ਹ ਦੇ ਵਿੱਚ। ਤੇ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਸੈਂਟਰ ਦੇ ਅਧੀਨ, ਉਹਨਾਂ ਵੜਨ ਦੇਣਾ ਕਿ ਨਹੀਂ ਵੜਨ ਦੇਣਾ, ਤੁਸੀਂ ਘਿਰਾਓ ਕਰਾਉਣਾ ਕਰੋ, ਇਹ ਤੁਹਾਡੇ ਰਾਈਟ ਹੈਗੇ ਨੇ। ਪਰ ਜਿਹੜਾ ਭਗਵੰਤ ਮਾਨ ਹੋਣਾਂ ਇੱਕ ਪੰਜਾਬ ਦੇ ਲੋਕਾਂ ਨੂੰ ਜਚਾ ਦਿੱਤਾ ਕਿ ਦੇਖੋ ਜੀ, ਇਹ ਵਾਰ-ਵਾਰ ਧਰਨੇ ਲਾਉਂਦੇ, ਰਾਹ ਰੋਕਦੇ, ਖੱਜਲ ਖੁਆਰ ਕਰਦੇ, ਡਿਵੈਲਪਮੈਂਟ ਰੁਕਦੀ, ਰਾਹ ਰੋਕੇ ਜਾਂਦੇ, ਪ੍ਰੋਜੈਕਟ ਰੱਦ ਹੋਏ ਨੇ, ਮੈਨੂੰ ਬਰਦਾਸ਼ਤ ਨਹੀਂ। ਅੱਜ ਵੀ BK Goyal ਜਿਹੜੇ ਇਹਨਾਂ ਦਾ ਵਜ਼ੀਰ, ਉਹਨਾਂ ਦਾ ਫੋਨ ਆ ਗਿਆ ਕਿ ਸੈਂਟਰ ਨਾਲ ਪੰਗੇ, ਮੰਗਾਂ ਤੁਹਾਡੀਆਂ ਵਾ, ਅਸੀਂ ਭਰਪਾਈ ਨਹੀਂ, ਆਮ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਣੀ। ਹੁਣ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਵੀ ਆਰ-ਪਾਰ ਦੀ ਲੜਾਈ ਲੜ ਰਹੀ ਹੈਗੇ ਨੇ। ਹੁਣ ਇਹ ਕਿਸਾਨਾਂ ਨੇ ਦੇਖਣਾ ਵਾ ਕਿ ਇਸ ਮਸਲੇ ਦੇ ਵਿੱਚ ਅਸੀਂ ਮਸਲੇ ਕਿਵੇਂ ਹੱਲ ਕਰਾਉਣੇ ਹੈਗੇ ਨੇ। ਸਰਕਾਰ ਤੇ ਸਿੱਧੀ ਕਹਿੰਦੀ ਹੈ ਕਿ ਸਾਡੇ ਟੇਬਲ ਤੇ ਬੈਠੋ, ਪਰ ਸਾਡੇ ਹਿਸਾਬ ਨਾਲ ਚੱਲੋ। ਉਹਨਾਂ ਦੇ ਸਾਰਿਆਂ ਨੂੰ ਸਿੱਧਾ ਕਰਨ ਵਾਲੀ ਗੱਲ, ਮੋਟੇ ਸ਼ਬਦਾਂ ਦੇ ਵਿੱਚ ਗੱਲ ਕਰਨੀ ਜਾਂ ਪੇਂਡੂ ਸ਼ਬਦਾਂ ਵਿੱਚ ਗੱਲ ਕਰਨੀ। ਹੁਣ ਇਹ ਜਿਹੜਾ ਇਹਨਾਂ ਨੇ ਘਿਰਾਓ ਕਰਨਾ ਹੈਗਾ, ਚੰਡੀਗੜ੍ਹ ਦੇ ਵਿੱਚ ਥਾਂ ਦੇਣੀ ਕਿ ਨਹੀਂ ਦੇਣੀ, ਇਹ ਚੰਡੀਗੜ੍ਹ ਪ੍ਰਸ਼ਾਸਨ। ਪਰ ਜਿਵੇਂ ਤੁਸੀਂ ਆਮ ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਬਜਾਏ ਵੀ ਤੁਸੀਂ ਰਾਹ ਰੋਕਦੇ ਸੀ, ਧਰਨੇ ਲਾਉਂਦੇ ਸੀ ਟ੍ਰੇਨਾਂ ਤੇ, ਤੁਹਾਨੂੰ ਇੱਕੋ ਹੋਇਆ ਕਿ ਤੁਸੀਂ DC ਉਹਨਾਂ ਦੇ ਘਰ ਤੇ ਦਫ਼ਤਰ ਘੇਰੋ, ਤੁਸੀਂ MLA ਤੇ ਮੰਤਰੀਆਂ ਦੇ ਘਰ ਘੇਰੋ, ਫਿਰ ਗੱਲ ਬਣਨੀ ਹੈਗੀ ਹੈ। ਜਦੋਂ ਤੁਸੀਂ ਇਸ ਰਾਹ ਰੋਕੋਗੇ ਨਾ ਤੇ ਲੋਕ ਤੁਹਾਡੇ ਤੋਂ ਉਲਟ ਹੋ ਜਾਣਗੇ। ਜਦੋਂ ਤੁਸੀਂ DC ਤੇ SSP ਤੇ MLA ਮੰਤਰੀਆਂ ਦੇ ਘਰ ਰੋਕੋਗੇ, ਲੋਕ ਤੁਹਾਡੇ ਨਾਲ ਨਾਲ ਆਉਣਗੇ। ਫਿਰ ਜਦੋਂ ਆਮ ਲੋਕਾਂ ਨੂੰ ਜਦੋਂ ਪੀੜ ਹੁੰਦੀ ਹੈ, ਉਹ ਤੁਹਾਨੂੰ ਗਾਲਾਂ ਕੱਢਦੇ ਨੇ। ਜਦੋਂ ਤੁਸੀਂ ਇਹਨਾਂ ਦੇ ਨਕੇਲ ਪਾਓਗੇ ਸਰਕਾਰ ਨੂੰ ਤੇ ਲੋਕ ਤੁਹਾਡੇ ਨਾਲ ਆਉਣਗੇ। ਇਸ ਸਥਿਤੀ ਵਿੱਚ ਕਿਸਾਨ ਆਗੂਆਂ ਨੂੰ ਵੀ ਪੜਚੋਲ ਕਰਨੀ ਪੈਣੀ ਕਿ ਹੁਣ ਰਣਨੀਤੀ ਕਿਹੋ ਜਿਹੀ ਕਰਨੀ ਹੈ ਔਰ ਤੁਹਾਡੀਆਂ ਮੰਗਾਂ ਜਿਹੜੀਆਂ 18 ਤੁਸੀਂ ਕਹਿ ਰਹੇ ਹੋ, ਉਹ ਮਨਵਾਉਣੀਆਂ ਕਿਵੇਂ ਨੇ। ਉਹ ਲੋਕਾਂ ਨੂੰ ਖੱਜਲ ਖੁਆਰ ਕਰਕੇ ਤੇ ਨਹੀਂ ਨਾ ਮਨਵਾ ਸਕਦੇ ਹੈਗੇ। ਉਹ ਤੇ ਇਹਨਾਂ ਨੂੰ ਹੀ ਜਦੋਂ ਖੱਜਲ ਕਰੋਗੇ, ਪੋਲੀਟੀਸ਼ਨ, aam aadmi party ਦੇ MLA ਨੂੰ ਘਰਾਂ 'ਚ ਰੋਕੋਗੇ, ਉਹਨਾਂ ਦੀਆਂ ਪ੍ਰੋਗਰਾਮ 'ਚ ਰੋਕੋਗੇ, ਫਿਰ ਜਾ ਕੇ ਨੇ ਇਹਨਾਂ ਦੇ ਪ੍ਰੋਗਰਾਮ MLA ਜਾਂਦੇ ਨੇ, ਕਰੋ ਬਾਈਕਾਟ। ਇਹਨਾਂ ਦੇ ਘਰ ਜਾ ਕੇ ਪੱਕੇ ਲਾਓ, ਡੇਰੇ ਲਾਓ, ਸਵੇਰੇ ਸ਼ਾਮ ਲਾਓ। ਤੁਹਾਡੇ ਕੋਲ ਐਡਾ, ਜੇ ਤੁਸੀਂ 15 ਮਹੀਨੇ ਦਿੱਲੀ ਲਾਇਓ, ਇੱਕ ਮਹੀਨਾ ਪੰਜਾਬ ਦੇ MLA ਦੇ ਘਰ ਜਾ ਕੇ ਬੈਠ ਜਾਓ, ਸਰਕਾਰ ਤੁਹਾਡੇ ਗੋਡਿਆਂ ਅੱਗੇ ਆ ਕੇ ਝੁਕ ਜੂਗੀ।
ਤੇ ਜੇ ਤੁਸੀਂ ਲੋਕਾਂ ਨੂੰ ਰਾਹ ਰੋਕ ਕੇ ਕਿਤੇ ਲੋਕ ਫਿਰ ਸਰਕਾਰ ਦੇ ਨਾਲ ਹੋਣਗੇ। ਇਹ ਹੁਣ ਕਿਸਾਨਾਂ ਨੂੰ ਦੇਖਣਾ ਹੈਗਾ ਕਿ ਸਰਕਾਰ ਨੂੰ ਅੱਗੇ ਕਿਵੇਂ ਲਾਉਣਾ। ਫਿਲਹਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਵੀ ਅੱਗੇ ਲਾ ਲਿਆ, ਤਹਿਸੀਲਦਾਰਾਂ ਨੂੰ ਵੀ ਅੱਗੇ ਲਾ ਲਿਆ, ਨਾਇਬ ਤਹਿਸੀਲਦਾਰਾਂ ਨੂੰ ਵੀ ਅੱਗੇ ਲਾ ਲਿਆ, ਪਟਵਾਰੀ ਕਾਨੂੰਗੋ ਅਫਸਰਾਂ ਨੂੰ ਵੀ ਅੱਗੇ ਲਾ ਲਿਆ, ਔਰ ਇਸ ਮਸਲੇ ਵਿੱਚ ਪੰਜਾਬ ਦੀ ਜਨਤਾ ਭਗਵੰਤ ਮਾਨ ਦੇ ਨਾਲ ਆ ਕੇ ਖੜ ਗਈ ਆ। ਹੁਣ ਕਿਸਾਨ ਦੇਖਦੇ ਕਿ ਜਿੱਦਣ ਪੰਜਾਬ ਦਾ ਬਜਟ ਸੈਸ਼ਨ ਹੈ 26 ਨੂੰ, ਇਹਨਾਂ ਨੇ ਘਿਰਾਓ ਕਰਨਾ ਹੈਗਾ, ਤੇ ਉਹਦੇ ਨਾਲ ਸਰਕਾਰ ਤੇ ਕੀ ਅਸਰ ਪੈਂਦਾ ਹੁੰਦਾ? ਤੇ ਸਿੰਬੋਲਿਕ ਇੱਕ ਪ੍ਰੋਟੈਸਟ ਹੀ ਹੁੰਦਾ ਸਰਕਾਰ ਕਿ ਤੁਹਾਡੀਆਂ ਪਾਲਿਸੀਆਂ ਮਾੜੀਆਂ, ਸਾਨੂੰ ਤੁਸੀਂ ਪਸੰਦ ਨਹੀਂ ਆ, ਜਾਂ ਸਾਡੀਆਂ ਮੰਗਾਂ ਕਿਉਂ ਨਹੀਂ ਮਨਜ਼ੂਰ ਕਰਦੇ, ਮੰਨਦੇ ਨਹੀਂ ਹੈਗੇ। ਸਰਕਾਰ ਨੂੰ ਟੇਬਲ ਤੇ ਆਉਣਾ ਹੀ ਪੈਣਾ ਹੈਗਾ, ਪਰ ਉਹਦੇ ਵਾਸਤੇ ਕਿਸਾਨਾਂ ਨੂੰ ਆਪਣੇ ਤੌਰ ਤਰੀਕੇ ਬਦਲਣੇ ਪੈਣੇ, ਇਕੱਠਾ ਹੋਣਾ ਪੈਣਾ ਹੈਗਾ। ਲੜਾਈ ਤੁਹਾਨੂੰ ਦੋ ਸਟੇਟਾਂ ਨਾਲ ਲੜਾਈ ਹੋ ਗਈ, ਇੱਕ ਇੰਡੀਅਨ ਸਟੇਟ ਦੇ ਨਾਲ, ਇੱਕ ਪੰਜਾਬ ਸਟੇਟ ਦੇ ਨਾਲ, ਤੇ ਕੁਝ ਮਸਲਿਆਂ ਦੇ ਵਿੱਚ ਦੋਨੇ ਸਟੇਟ ਇੱਕੋ ਨੇ। ਤੇ ਅਜੀਤ ਸਿੰਘ, ਤੁਹਾਨੂੰ ਵੇਖਣਾ ਪੈਣਾ ਹੈਗਾ ਕਿ ਇਹ ਕੇਸ ਲੜਦੇ ਕਿ ਹੁਣ ਦੇਖਦੇ ਹਾਂ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹਨਾਂ ਦੇ ਨਾਲ ਕਿਵੇਂ ਬੈਠਦੇ ਹੈਗੇ ਨੇ। ਇਹ ਤੇ ਉੱਦਣ ਉਹ ਉੱਠ ਕੇ ਚਲ ਗਏ ਔਰ ਇਹ ਬਾਹਰ ਆ ਗਏ। ਉਹ ਕਹਿੰਦੇ ਨੇ ਕਿ ਮੈਂ ਇਹ ਕਿਹਾ ਸੀ ਕਿ ਤੁਸੀਂ ਰੈਲੀਆਂ ਖੱਜਲ ਖੁਆਰ ਨਾ ਕਰੋ, ਬਾਕੀ ਮੰਗਾਂ ਮੰਨ ਲੈਂਦੇ। ਇਹ ਕਹਿੰਦੇ ਸੀ ਅਸੀਂ ਕਰਪਸ਼ਨ ਦੀ ਗੱਲ ਕੀਤੀ ਹੈਗੀ ਤਾਂ ਸਰਕਾਰ ਉੱਠ ਕੇ ਚਲ ਗਈ ਹੈਗੀ। ਹੁਣ ਕਿਸੇ ਨਾ ਕਿਸੇ ਤੇ ਤੇ ਯਕੀਨ ਕਰਨਾ ਪਊਗਾ। ਔਰ ਕਿਸਾਨ ਵੰਡੇ ਪਏ ਨੇ, ਕੋਈ ਸੰਯੁਕਤ ਕਿਸਾਨ ਮੋਰਚਾ ਦਾ ਹਿੱਸਾ, ਕੋਈ ਨਹੀਂ ਹੈ, ਕੋਈ ਸਿਆਸਤ ਕਰ ਰਿਹਾ, ਕੋਈ ਗੈਰ ਸਿਆਸਤ ਕਰ ਰਿਹਾ ਹੈਗਾ। ਜਦ ਕਿਸਾਨ ਇਕੱਠੇ ਹੀ ਨਹੀਂ ਇਸ ਮਸਲੇ ਵਿੱਚ, ਤੇ ਸਰਕਾਰਾਂ ਨੂੰ ਤਾਂ ਹਮੇਸ਼ਾ ਜਦੋਂ ਤੁਸੀਂ ਲੜਦੇ ਹੋ, ਜਦੋਂ ਤੁਸੀਂ ਵੱਖ ਰਹਿੰਦੇ ਹੋ ਤੇ ਸਰਕਾਰਾਂ ਫਾਇਦਾ ਚੁੱਕਦੀਆਂ, ਤੇ ਜਦੋਂ ਤੁਸੀਂ ਇਕੱਠੇ ਹੁੰਦੇ ਹੋ ਤੇ ਫਿਰ ਸੈਂਟਰ ਸਰਕਾਰ ਵੀ ਤੁਹਾਡੇ ਅੱਗੇ ਝੁੱਕ ਗਈ। ਹੁਣ ਪੰਜਾਬ ਸਰਕਾਰ ਦਾ ਇੱਕ ਜਿਹੜਾ ਸਵਾਲ ਆ ਉਹ ਇੰਨਾ ਨਹੀਂ ਹੈ। ਦੇਖਦੇ ਆ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਨੂੰ ਟਾਈਮ ਦਿੰਦੇ ਕਿ ਨਹੀਂ ਦਿੰਦੇ, ਤੇ ਅੱਗੇ ਕੀ ਰੱਖਦੇ ਸੰਘਰਸ਼ ਤੇਜ਼ ਕਰਨ ਦਾ ਤਰੀਕਾ ਤਾਂ ਉਹੀ ਆ ਫਿਰ, ਰਾਹ ਰੋਕਣ ਦੀ ਬਜਾਏ, ਟ੍ਰੇਨਾਂ ਰੋਕਣ ਦੀ ਬਜਾਏ, ਸੜਕਾਂ ਰੋਕਣ ਦੀ ਬਜਾਏ ਇੱਕ ਇੱਕ ਮਹੀਨਾ ਲਾਓ, MLA ਦੇ ਘਰ ਬੈਠੋ, ਵਾਰੀਆਂ ਬੰਨ੍ਹ ਲਓ। ਜਦੋਂ MLA ਘਰੋਂ ਨਹੀਂ ਨਿਕਲਿਆ, ਵਿਧਾਨ ਸਭਾ ਜਦੋਂ ਆਊਗਾ ਰਾਹ ਰੋਕ ਲਓ MLAs ਨੂੰ, ਫਿਰ ਹੀ ਰੌਲਾ ਪਊਗਾ ਨਾ ਕਿ ਅੱਜ MLA Vidhan Sabha 'ਚ ਨਹੀਂ ਪਹੁੰਚੇ। ਸੰਘਰਸ਼ ਕਿਵੇਂ ਤੇਜ਼ ਕਰੋਗੇ ਤੁਸੀਂ ਨਾ? ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਬਜਾਏ MLAs, ਮੰਤਰੀਆਂ ਦੇ ਤੇ SSP, DC ਦੇ ਘਰ ਘੇਰੋ, ਫਿਰ ਸਰਕਾਰ ਨੇ ਆਉਣਾ ਟੇਬਲ ਤੇ, ਉੱਦਾਂ ਨਹੀਂ। ਉੱਦਾਂ ਜੇ ਤੁਸੀਂ ਫਿਰ ਰਾਹ ਰੋਕੋਗੇ, ਟ੍ਰੇਨਾਂ ਰੋਕੋਗੇ, ਰੇਲਵੇ ਲਾਈਨ ਰੋਕੋਗੇ ਜਾਂ ਬੱਸਾਂ ਰੋਕੋਗੇ ਜਾਂ ਸੜਕਾਂ ਰੋਕੋਗੇ, ਫਿਰ ਲੋਕ ਤੁਹਾਡੇ ਨਾਲ ਲੜਨਗੇ। ਤੇ ਤੁਹਾਡੀ ਲੜਾਈ ਸਰਕਾਰ ਦੇ ਨਾਲ, ਲੋਕ ਤੁਹਾਡੇ ਆਪਣੇ ਨੇ। ਸਰਕਾਰ ਤੁਹਾਡੇ ਵਾਸਤੇ ਬੇਗਾਨੀ ਹੋ ਸਕਦੀ ਹੈ, ਲੋਕ ਤੁਹਾਡੇ ਵਾਸਤੇ ਬੇਗਾਨੇ ਨਹੀਂ ਹੋ ਸਕਦੇ। ਅਜੀਤ ਸਿੰਘ, ਕਿਉਂਕਿ ਇਹ ਕਿਸਾਨ ਲੀਡਰ ਬੜੇ ਲੰਮੇ ਸੰਘਰਸ਼ ਇਹਨਾਂ ਦੇ, ਵੱਡੇ ਵੱਡੇ ਸੰਘਰਸ਼ ਹੈਗੇ ਨੇ, ਬੜੇ ਸਿਆਣੇ ਨੇ। ਤੇ ਹੁਣ ਇਹਨਾਂ ਦਾ ਪੇਚਾ ਪਿਆ ਭਗਵੰਤ ਮਾਨ ਸਾਹਿਬ ਨਾਲ। ਅੱਗੇ ਬਾਦਲ ਸਾਹਿਬ ਜਾਂ ਕੈਪਟਨ ਸਾਹਿਬ, ਉਹਨਾਂ ਪਾਰਟੀਆਂ ਦਾ ਨਜ਼ਰੀਆ ਹੋਰ ਸੀ, ਇਸ ਪਾਰਟੀ ਦਾ ਨਜ਼ਰੀਆ ਹੋਰ ਆ। ਔਰ ਇਹ ਚੰਗੀ ਤਰ੍ਹਾਂ ਰਾਜੇਵਾਲ ਸਾਹਿਬ ਵੀ ਜਾਣਦੇ ਨੇ ਔਰ ਉਗਰਾਹਾਂ ਸਮੇਤ ਬਾਕੀ ਜਿਹੜੇ ਜਥੇਬੰਦੀਆਂ ਦੇ ਮੋਢੀ ਨੇ, ਲੀਡਰ ਨੇ, ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਸਰਕਾਰਾਂ ਦੇ ਵਿੱਚ, ਮੰਤਰੀਆਂ ਦੇ ਵਿੱਚ, ਮੁੱਖ ਮੰਤਰੀਆਂ ਦੇ ਵਿੱਚ ਤੇ ਪਾਰਟੀਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ।